ਵੈਗੁਰੂ ਦੇ ਅਰਦਾਸ ਕਰਦੇ ਆਂ ਜੀ ਵੈਗੁਰੂ ਦੇ ਚਰਨਾਂ ਦੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਆਏ ਜੀ ਬਿਸਰਬਤ ਦੇ ਭਲੇ ਹੰਦ ਅਰਦਾਸ ਸਨਾਂ ਜੀ ਆਪਾ ਕਿਰਪਾ ਕਰੇ ਜੀ ਤੇ ਇਹ ਔਖੀ ਘੜੀ ਹੈ ਜੀ ਔਰ ਜਿਹੜੇ ਇਸ ਵੇਲੇ ਦੇਖੋ ਕਹਿੰਦੇ ਖੁਸ਼ੀਆਂ ਬਣਾਇਆ ਵਾਧੀਆਂ ਹੁੰਦੇ ਨੇ ਦੁੱਖ ਬਣਾਇਆ ਘਟਦੇ ਨੇ ਸੋ ਇਹ ਦੁੱਖ ਦੀ ਘੜੀ ਦੇ ਵਿੱਚ ਕਿਉਂਕਿ ਕਰੋਪੀ ਕੁਦਰਤੀ ਕਰੋਪੀ ਕਰ ਕੁਝ ਨਹੀਂ ਸਕਦੇ ਉਹਦੇ ਭਾਣੇ ਨੂੰ ਜਿੱਦਾਂ ਹੈ ਉਹਨੂੰ ਮੰਨਣਾ ਹੀ ਪੈਣਾ ਆਪਾਂ ਨੂੰ ਵੈਗੁਰੂ ਦੇ ਭਾਣੇ ਨੂੰ ਹਨਾ ਜੀ ਸੋ ਇਹ ਅਰਦਾਸ ਹੈ ਵੀ ਆਪਾਂ ਸਾਰੇ ਜਾਨੇ ਇੱਕ ਜੁਟ ਹੋ ਕੇ ਇਸ ਵੇਲੇ ਜਿਹੜਾ ਜਿਹੜਾ ਵੀ ਸੱਜਣ ਜਾਂ ਕੋਈ ਇਸ ਕਾਰਜ ਦੇ ਵਿੱਚ ਲੱਗੇ ਹੋਏ ਨੇ ਇੱਕ ਵੀ ਕਦਮ ਪੱਟ ਕੇ ਇੱਥੇ ਸਾਡੇ ਭੈਣ ਭਰਾਵਾਂ ਕੋਲੇ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਹੈਗੇ ਨੇ ਉਹਨਾਂ ਕੋਲੇ ਪਹੁੰਚੇ ਨੇ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਉਮੀ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਜੀ ਕਿਉਂਕਿ ਇਸ ਵੇਲੇ ਲੋੜ ਹੈ ਜੀ ਵੱਡੀ ਗੱਲ ਹੌਸਲੇ ਦੀ ਲੋੜ ਹੈ ਹਨਾ ਬਾਬਾ ਤੰਦਰੁਸਤੀਆਂ ਬਖਸ਼ੇ ਤੇ ਸਾਰਾ ਕੁਝ ਫੇਰ ਦੁਬਾਰੇ ਬਣ ਜਾਣਾ ਆਪਾਂ ਸਾਰੇ ਭੈਣ ਭਰਾ ਸ ਇੱਕਜੁੱਟ ਦੇ ਨਾਲ ਖੜੇ ਆ ਸਾਰੇ ਜਣੇ ਸੋ ਸਾਡੀ ਟੀਮ ਵੀ ਸਾਰੀ ਜਿੱਦਾਂ ਹੁਣ ਦੇਵ ਖਰੋੜ ਵੀਰਾ ਅੱਜ ਕੈਨੇਡਾ ਹੈਗਾ ਉਹਨੇ ਸਪੈਸ਼ਲ ਉਹ ਚੇਤੇ ਤੌਰ ਤੇ ਕਹਿੰਦਾ ਵੀ ਆਪਾਂ ਦੁਬਾਰੇ ਫੇਰਾ ਮੰਗੇ ਅੱਜ ਵੀ ਇਹ ਸਾਰੇ ਜਿੰਨਾਂ ਦੇ ਸਾਥ ਤੋਂ ਤੇਲ ਫੁੱਲ ਯੋਗਦਾਨ ਪਾ ਹੋਇਆ ਸੋ ਸਾਰੇ ਜਾਣੇ ਅਸੀਂ ਪਾਉਣਾ ਆ ਭੈਣ ਭਰਾ ਇਕੱਠੇ ਹੋ ਕੇ ਜੀ ਤੇ ਅੱਗੇ ਵੀ ਨਾਲ ਖੜਾਂਗੇ ਔਰ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਵੀ ਘਟੂ ਘਟ ਅਰਦਾਸ ਜ਼ਰੂਰ ਕਰਿਓ ਔਰ ਆਪਣਾ ਦਸਮਾ ਦਸੌਂ ਦਾ ਆਪਾਂ ਹਮੇਸ਼ਾ ਕੱਢਦੇ ਆ ਆ ਤੇ ਜਿੱਥੇ ਜਿੱਥੇ ਜ਼ਰੂਰਤ ਹੈ ਕਈ ਜਗ੍ਹਾ ਤੇ ਜਿਵੇਂ ਅਸੀਂ ਸਾਡੀਆਂ ਦੋ ਬੋਟਸ ਇਸ ਵੇਲੇ ਫਿਰੋਜ਼ਪੁਰ ਖੜੀਆਂ ਨੇ ਉਹ ਨੰਬਰ ਵੀ ਦਵਾਂਗੇ ਉੱਥੇ ਜਾ ਕੇ ਕਿਸੇ ਨੂੰ ਵੀ ਬੋਰਡ ਦੀ ਜ਼ਰੂਰਤ ਹੈ ਮੋਟਰ ਬੋਰਡ ਯੂਜ਼ ਕਰ ਸਕਦਾ ਜਿਵੇਂ ਸਾਰੇ ਅਸੀਂ ਡੀਸੀ ਸਾਹਿਬਾਂ ਨਾਲ ਗੱਲ ਕੀਤੀ ਕਹੀ ਥਾ ਮੈਂ ਨਾ ਸਿੱਧਾ ਦੀ ਲੋਡ ਨਹੀਂ ਹੈਗੀ ਉੱਥੇ ਬਲੈਂਕਟਸ ਦੀ ਲੋਡ ਹੈ ਜਾਂ ਮੈਟਰਸ ਦੀ ਲੋਡ ਹੈਗੀ ਹੈ ਜੀ ਮੱਛਰਦਾਨੀਆਂ ਦੀ ਲੋਡ ਹੈ ਆਟੋਮਾウス ਦੀ ਲੋਡ ਹੈ ਜਿਹੜੀ ਜਿਹੜੀ ਜ਼ਰੂਰਤ ਮੰਦ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ ਉੱਥੇ ਜੋ ਵੀ ਐਨ ਜੀਓਜ਼ ਕੰਮ ਕਰ ਰਹੀਆਂ ਨੇ ਜਾਂ ਉੱਥੋਂ ਦੇ ਪ੍ਰਸ਼ਾਸਨ ਹੈ ਜਾਂ ਉਸ ਪਿੰਡ ਦੇ ਸਰਪੰਚ ਹੈ ਕਿ ਉਹਨਾਂ ਨਾਲ ਸੰਪਰਕ ਕਰਕੇ ਫਿਰ ਆਪਾਂ ਉਹੀ ਚੀਜ਼ਾਂ ਲੈ ਕੇ ਆਈਏ ਜਿਹੜੀਆਂ ਉੱਥੇ ਚਾਹੀਦੀਆਂ ਨੇ ਸੋ ਵਾਹਿਗੁਰੂ ਦੇ ਅੱਗੇ ਫਿਰ ਅਰਦਾਸ ਕਰਦਾ ਵੀ ਸਾਰੇ ਜਿੰਨੇ ਸਾਡੇ ਭੈਣ ਭਰਾ ਇਸ ਵੇਲੇ ਇਹ ਸੌਖੀ ਘੜੀ ਦੇ ਵਿੱਚ ਜਿਹੜੇ ਜਿੱਤੇ ਜਿਹੜੇ ਹੰਡਾ ਰਹੇ ਨੇ ਇਸ ਸੰਤਾਪ ਨੂੰ ਉਹਨਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ ਤੇ ਵੱਡੀ ਗੱਲ ਹੈ ਜੇ ਚੈਲੰਜ ਇਹ ਆਉਣਾ ਜਦੋਂ ਪਾਣੀ ਉੱਤਰ ਜਾਣਾ ਜੀ ਉਦੋਂ ਥੋੜਾ ਜਿਹਾ ਔਖਾ ਹੋਣਾ ਕਈ ਬਿਮਾਰੀਆਂ ਬਹੁਤ ਕੁਝ ਆਉਣਾ ਹੈ ਉਦੋਂ ਆਪਾਂ ਤਕੜੇ ਹੋ ਕੇ ਨਾਲ ਲੱਗੇ ਰਹੀਏ ਤੇ ਜਿੰਨਾ ਡਾਕਟਰੀ ਸਹਾਇਤਾ ਹੋ ਸਕਦੀ ਹੈ ਡਾਕਟਰ ਦੀ ਟੀਮਾ ਬਣਾ ਕੇ ਆਪ ਮੈਡੀਕਲ ਦੇ ਵਿੱਚ ਮੈਡੀਸਨਸ ਲੈ ਕੇ ਆ ਸਕਦੇ ਆ ਸੋ ਉਦੋਂ ਵੀ ਆਪਾਂ ਤੱਕੜੇ ਹੋ ਕੇ ਰਹਿਣਾ ਤੇ ਬਾਬਾ ਚੜ੍ਹਦੀਆਂ ਕਲਾ ਚ ਰੱਖੇ ਵਾਹਿਗੁਰੂ ਅੱਗੇ ਫੇਰ ਅਰਦਾਸ ਵੀ ਇਹ ਸਾਡੇ ਸਾਰੇ ਭੈਣ ਭਰਾ ਹਮੇਸ਼ਾ ਚੜ੍ਹਦੀਆਂ ਲੱਗਦਾ ਨੇ ਪੰਜਾਬ ਨੇ ਪੂਰੀ ਇੱਕ ਜੁੱਟ ਹੋ ਕੇ ਜਿੰਨੇ ਨੌਜਵਾਨ ਵਾ ਸਾਰੇ ਸਾਨੂੰ ਸਾਨੂੰ ਉਹੀ ਕਹਿਣਾ ਉਹਨਾਂ ਸਾਨੂੰ ਕਿ ਕੁਝ ਨਹੀਂ ਚਾਹੀਦਾ ਹੁੰਦਾ ਜੀ ਸਾਡੇ ਸਾਡੇ ਚ ਜੋਸ਼ ਜਨੂਨ ਜਜ਼ਬਾ ਹੀ ਇੰਨਾ ਜੀ ਅਸੀਂ ਆਪਦੇ ਆਪ ਪੰਜਾਬ ਨੂੰ ਫੇਰ ਪੰਜਾਬ ਰੰਗਲਾ ਘੁੱਗ ਬਸੂਗਾ ਪੰਜਾਬ ਪੰਜਾਬ ਨੂੰ ਨਹੀਂ ਕੋਈ ਓਦਾਂ ਡੋਬ ਸਕਦਾ ਵਾਹਿਗੁਰੂ ਦੀ ਕੋਈ ਨਾ ਜੀ ਵਾਹਿਗੁਰੂ ਦੇ ਰੰਗ ਨੇ ਉਹਦਾ ਪਾਣਾ ਮਿੱਠਾ ਹੀ ਲੱਗਣਾ ਹਮੇਸ਼ਾ ਕੋਈ ਚੱਕ ਕਿਰਪਾ ਕਰੇ ਜੀ ਇਨਸਾਨੀਅਤ ਦੇ ਤੌਰ ਤੇ ਵਾਹਿਗੁਰੂ ਹਮੇਸ਼ਾ ਹੀ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਲੈਂਦਾ ਪੰਜਾਬੀ ਸਾਡਾ ਚੜ੍ਹਦਾ ਪੰਜਾਬੀ ਸਾਡਾ ਜ ਕੋ ਵੱਖਰਾ ਕੋਈ ਵੀ ਨਹੀਂ ਹੈ ਨਾ ਇਨਸਾਨੀਤ ਜੇ ਸਭ ਤੋਂ ਪਹਿਲਾਂ ਇਨਸਾਨੀਅਤ ਹੈ ਜੀ ਆਪਾਂ ਇਨਸਾਨੀਅਤ ਦੇ ਉਹਦੀ ਕਦਰ ਕਰੀਏ ਔਰ ਸਾਰੇ ਇਕਜੁੱਟ ਹੋ ਕੇ ਇਸ ਜਿਹੜੀ ਕਰੋਪੀ ਆਈ ਹੈ ਇਹਦੇ ਖਿਲਾਫ ਲੜੀਏ ਚੰਗਾ ಅಲ್ಲ ಕಂಬರ್ ನಂಬರ್ ಇದೆ ਕੋਈ ਨਹੀਂ ਹੁਣ ਇੱਕ ਬਈਣਾ ਭਾਈ ਬਣੀ ਆਏ ਹਾਂ ਹਾਜੀ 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 ਬਈਣਾ ਬੱਚੇ ਭਾਈ ਹਾਜੀ ਭਾਈ ਸਾਨੂੰ ਚੱਲਦੇ ਹਾਜੀ ਦਿਓ ਭਾਈ ਦਿਓ ਪਹਿਲਾਂ ਦਿਓ ਜਰੂਰੀ ਹੈ ਜਰੂਰੀ ਹੈ ਇਹ ਸਾਨੂੰ ਜਰੂਰੀ ਠੀਕ ਹੈ ਨਹੀਂ ਨਹੀਂ ਉਹਨਾਂ ਨੇ ਕਿਹਾ ਨਹੀਂ ਉਹਨਾਂ ਦੇ ਤੇ ਹਾਂ ਉਹ ਜਾ ਕੇ ਚਲੋ ਚਲੋ इससे कोई नहीं है ਹੇ ਜੇਬੇ ਕਿੱਤ ਫਸਲਾਂ ਦੇ ਪਾਸੇ ਸਾਰੇ ਨੇ ਜਿਹੜੇ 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 ਕਰਨ ਦੇ ਮਾਰਨ ਤੇ ਪਹਿਲਾ ਵਿੱਚ ਚਲਿਆ ਇਹ ਕਿ ਆਮਦਨ ਦੇ ਚੰਕ ਨੂੰ ਵੀ ਸਰਾਵ ਹੋ ਗੀ ਜੇ ਜੇ ਨਾ ਹਸੀ ਕਰਨ ਦੀ ਸਹੀ ਗੱਲ ਠੀਕ ਹੋ ਗਈ 3ਾਈ ਕਹਿੰਦੇ ਸਾਰ ਸਾਰੇ ਪੰਜਾਬੀ चलिए स्मार्ट में थोड़ा और ले चलो थोड़ा थोड़ा ये प्यार लेके आए हैं थोड़ा थोड़ा किसी रख दो पानी पलो है बड़ा कुछ नहीं सारा कुछ दिखता ही नहीं कोई नहीं कोई नहीं आप आप ही रख दो आप दो दो दे दे ਹਾਂਜੀ ਹਾਂਜੀ ਕਰ ਦੇਣੀ ਕੋਈ ਗੱਲ ਨਹੀਂ ਉਹ ਲੋਕ ਕੰਮ ਹੀ ਸੁਣਾੜਾ ਇਹ ਗਲਤ ਹਿਲਦਾ ਇੱਕ ਦਵਾਨੀਆਂ ਨਾਲ ਨਹੀਂ ਚਲੋ ਪਿਆਰ ਕਰਕੇ ਜਾਂ ਮੱਛਰ ਮੱਛਰ ਕਰੋ ਅਮਰ ਹੈ ਅਸਰ ਹੈ ਹੈਲੋ ਦੋ ਗੱਲ ਆਪਰਾਪਟ ਨਹੀਂ ਅੱਛਾ ਕੋਈ ਨਹੀਂ ਅੱਜ ਉੱਤੋਂ ਹੀ ਆ ਜੇ ਤੁਹਾਨੂੰ ਅਗਲੇ ਦਿਨ ਸਾਰੇ ਕੱਲ ਦੇ ਫੋਟੋ ਭੇਜਾਂਗੇ ਹਾਂਜੀ ਹਾਂਜੀ ਆਜੋ ਕਿ ਸਾਹਮਣੇ ਰੱਖੋ ਹਾਂ ਪੰਡੀਆਂ ਜਿਹੜੀਆਂ ਨਾਲ ਆਜੋ ਜੀ ਸਾਰੀ ਬਾਤ ਚਲ ਗਿਆ ਚਲ ਗਿਆ ਸੋ ਇਹ ਪਿੰਡ ਦੀਆਂ ਅੰਦਰ ਸਿਵਲ ਵਿੱਚ ਤੇ ਆਲਾਂਟੀ ਸਾਲਾ ਫੋਨ ਚੱਲ ਜਾਂਦੀ ਇਹਦਾ ਕਰਕੇ ਤਕੜੇ ਹੋ ਗਿਆ ਰਹੇ ਜੀ ਦਸ ਹੁੰਦੇ ਚਾਹ ਪਾਣੀ ਹੁੰਦੀ ਹੈ ਜਦੋਂ ਪਾਪਾ ਜੀ